ਹੁਸ਼ਿਆਰਪੁਰ ਪੁਲਿਸ ਨੇ ਪਿੰਡ ਗੌਂਦਪੁਰ ਵਿਖੇ ਇੱਕ ਬਜ਼ੁਰਗ ਦੇ ਹੋਏ ਕਤਲ ਦੇ ਕੇਸ ਨੂੰ ਸੁਲਝਾ ਕੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਕੇ ਇੱਕ ਸ਼ਲਾਘਾਯੋਗ ਪ੍ਰਾਲਾ ਕੀਤਾ ਹੈ ਹੁਣ ਆ ਇਸ ਕਤਲਕਾਰ ਨੂੰ ਲੈ ਕੇ ਅਹਿਮ ਖੁਲਾਸੇ ਕੀਤੇ ਹਨ ਕੀ ਕਹਿਣਾ ਹੈ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਦਾ ਜਰਾ ਤੁਸੀਂ ਵੀ ਸੁਣੋ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ 22 ਤੇ 21 ਦੇ ਦਰਮਿਆਨੀ ਰਾਤ ਨੂੰ ਆ ਪਿੰਡ ਗੋਂਦਪੁਰ ਪੁਲਿਸ ਸਟੇਸ਼ਨ ਮਾਲਪੁਰ ਚ ਹੈ ਸੀਗਾ ਜਿੱਥੇ ਇੱਕ ਬਜ਼ੁਰਗ ਦੀ ਹੱਤਿਆ ਕਰ ਦਿੱਤੀ ਗਈ ਸੀ ਕੀ ਘਰ ਦੇ ਵਿੱਚ ਵੜ ਕੇ ਤੇ ਉੱਥੇ ਜਿਹੜੀ ਹੈਗੀ ਅਲਮਾਰੀ ਤੋੜ ਕੇ ਕਾਫੀ ਪੈਸੇ ਵੀ ਉਤੋਂ ਗਾਇਬ ਮਿਲੇ ਸੀ ਪੁਲਿਸ ਨੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੈਕਅਪ ਕਰਦੇ ਹੋਏ ਜਿਹੜਾ ਹੈਗਾ ਐਸਪੀ ਡੀ ਦੀ ਨਿਗਰਾਨੀ ਹੋਏ ਡੀਐਸਪੀ ਡੀ ਤੇ ਨਾਲ ਡੀਐਸਪੀ ਐਫ ਨੇ ਗੜਛੰਕਰ ਨਾਲ ਐਸਐਚਓ ਮਾਲਪੁਰ ਨਾਲ ਸੀਆਈਏ ਦੀ ਟੀਮ ਸਾਰਿਆਂ ਨੇ ਵੱਖ-ਵੱਖੇ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪਹਿਲੂਆਂ ਨੂੰ ਕਨਸਿਡਰ ਕਰਤੇ ਵੇ ਇਹਨੂੰ ਕਾਫੀ ਪਿਛਲੇ 5-6 ਦਿਨ ਤੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਅਕਿਊ ਜਿਹੜਾ ਦੋਸ਼ੀ ਹੈਗਾ ਇਹਦਾ ਉਹ ਆਇਡੈਂਟੀਫਾਈ ਕਰਕੇ ਪੁਲਿਸ ਨੇ ਅਰੈਸਟ ਕੀਤਾ ਜਿਹਦਾ ਨਾਮ ਕਮਲਜੀਤ ਉਸ ਕਮਲ ਹੈਗਾ ਤੇ ਇਹ ਕਮਲਜੀਤ ਉਸ ਕਮਲ ਜਿਹੜਾ ਹੈਗਾ ਮਰਨ ਵਾਲੇ ਰਚਪਾਲ ਸਿੰਘ ਦਾ ਭਾਂਜਾ ਹੈਗਾ ਤੇ ਇਹਨੇ ਜਿਹੜਾ ਇਰਾਦਾ ਕਤਲ ਸੀਗਾ ਉਹ ਸੀਗਾ ਪੈਸਿਆਂ ਦੇ ਲਾਲਚ ਕਰਕੇ ਇਹਨੂੰ ਇਹਦੇ ਧਿਆਨ ਚ ਆਇਆ ਕਿ ਇਹਦੇ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਹੈਗੇ ਕਿਉਂਕਿ ਉਹਦੀ ਇੱਕ ਭਾਂਜੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਦਾ काम ਕਰਦੀ ਹੈ ਕਿਤੇ ਉਹ ਕੁਝ ਲੋਕਾਂ ਤੋਂ ਉਹਨੇ ਪੈਸੇ ਇਕੱਠੇ ਕਰਕੇ ਮਾਮੇ ਕੋਲ ਰੱਖਿਆ ਹੋਇਆ ਸੀ ਤੇ ਉਹ ਪੈਸਾ ਦੇ ਦੀ ਨਜ਼ਰ ਸੀਗੀ ਤੇ ਇਹਨਾਂ ਰਾਤ ਨੂੰ ਜਾ ਕੇ ਤੇ ਇਸ ਵਾਰ ਦਾ ਆਪਣਾ ਅੰਜਾਮ ਦਿੱਤਾ ਜਿਹਦੇ ਵਿੱਚ ਇਹਨੇ ਪਹਿਲਾਂ ਹਲਮਾਰੀ ਤੋਂ ਪੈਸੇ ਚੋਰਾਉਣ ਦੀ ਕੋਸ਼ਿਸ਼ ਕੀਤੀ ਇਹਨ ਬਿਟਵੀਨ ਮਾਮੇ ਦੀ ਜਾਖ ਖੁੱਲ ਗਈ ਜਦੋਂ ਮਾਮੇ ਦੀ ਜਾਖ ਖੁੱਲ ਗਈ ਤੇ ਪਹਿਲਾਂ ਇੱਕ ਵਾਰ ਮਾਮੇ ਨੂੰ ਮਾਮੇ ਦੇ ਨਾਲ ਜਾ ਕੇ ਸੋ ਗਿਆ ਤੇ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਕੋਸ਼ਿਸ਼ ਕੀਤੀ ਪਰ ਫਿਰ ਜਦੋਂ ਜਾਖ ਖੁੱਲੀ ਤੇ ਮਾਮੇ ਨੇ ਇਹਨੂੰ ਉਸ ਤਰੀਕੇ ਨਾਲ ਚੋਰੀ ਕਰਦੇ ਹੋਏ ਦੇਖ ਲਿਆ ਤੇ ਫਿਰ ਇਹਨੇ ਮਾਮੇ ਦਾ ਜਿਹੜਾ ਹੈਗਾ ਉਹ ਗळा ਘੁੱਟ ਕੇ ਤੇ ਪਰਨੇ ਨਾਲ ਤੇ ਉਹਨੂੰ ਬੰਨ ਕੇ ਤੇ ਫਿਰ ਦਾ ਕਤਲ ਕੀਤਾ ਤੇ ਜਿਹੜੀ ਚੀਜ਼ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈਗੀ ਤੇ 790000 ਰੁਪਏ ਦੇ ਰਹਿਗੇ ਇਹਨੇ ਅਲਮਾਰੀ ਚੋਂ ਇੱਕ ਕਿੱਟ ਸੀਗੀ ਉਹ ਕਿੱਟ ਸਹਿਤ ਪੈਸੇ ਚੋਰੀ ਕਰਕੇ ਤੇ ਉੱਥੋਂ ਆਪਣੇ ਪਿੰਡ ਬੈਂਸਾਂ ਚਲਾ ਗਿਆ ਤੇ ਉੱਥੇ ਹੀ ਉੱਥੇ ਸਾਡੀ ਪੁਲਿਸ ਟੀਮ ਨੇ ਜਦੋਂ ਇਹਨੂੰ ਅਰੈਸਟ ਕੀਤਾ ਹੈਗਾ ਕਿ ਉਹਨੂੰ ਉਸ ਤੋਂ ਬਾਅਦ ਉਹਦੀ ਤਸਦੀਕ ਤੇ ਪੈਸੇ ਰਿਕਵਰ ਕੀਤੇ ਗਏ ਹੈਗੇ ਤੇ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਬਲਾਈਂਡ ਕੇਸ ਸੀਗਾ ਸਾਡੀ ਟੀਮ ਨੇ ਬੜੀ ਮਿਹਨਤ ਕਰਦੇ ਉਹ ਜਿਹੜਾ ਹੈਗਾ ਇਸ ਕੇਸ ਨੂੰ ਟ੍ਰੇਸ ਕਰਕੇ ਮੇਨ ਦੋਸ਼ੀ ਇਹਦਾ ਅਰੈਸਟ ਕੀਤਾ ਹੈਗਾ ਸਰ ਇਹ ਕਿਹੜੀ ਜਗ੍ਹਾ ਤੋਂ ਪਕੜਿਆ ਗਿਆ ਆ ਉੱਥੋਂ ਹੀ ਪਕੜਿਆ ਹੈਗਾ ਇਹਨੂੰ ਜਿਹੜਾ ਆਪਣਾ ਗੋਂਦ ਮੈਂਸਾ ਵਾਲੇ ਏਰੀਆ ਤੇ ਇਹ ਤੇ ਪਹਿਲੀ ਵੀ ਕੋਈ ਚੰਗੀ ਮੈਂ ਪੀਸ ਇਹਦਾ ਪਹਿਲਾਂ ਕੋਈ ਕੇਸ ਨਹੀਂ ਹੈਗਾ ਬਟ ਆ ਜਿਹੜਾ ਪ੍ਰਾਇਮਰਲੀ ਪੁਸਤਾਚ ਕਰਨ ਤੋਂ ਜਿਹੜਾ ਹੈਗਾ ਉਹ ਡਰੱਗਸ ਲੈਂਦਾ ਹੈਗਾ ਮਨਜਲਾ ਹੈਗਾ ਜੀ ਤੇ ਬੜੀ ਤੇ ਕੋਈ ਐਫ ਆਈ ਆਰ ਦਰਜ ਨਹੀਂ ਹੈਗਾ